ਲਓ ਜੀ, ਆ ਸ਼ਹਿਰ ਦਾ ਡਿਪਟੀ ਮੇਅਰ ਹੋ ਗਿਆ ਲਾਪਤਾ, ਥਾਂ ਥਾਂ ਦੇ ਉੱਤੇ ਲੱਗ ਗਏ ਗੁੰਮਸ਼ੁਦਾ ਹੋਣ ਦੇ ਪੋਸਟਰ, ਰੱਖ ਦਿੱਤਾ ਇਨਾਮ। ਹੁਣ ਲੋਕਾਂ ਨੇ ਰੱਖੀਆਂ ਚਾਰੇ ਪਾਸੇ ਨਜ਼ਰਾਂ ਤਾਂ ਕਿ ਉਹ ਵੀ ਇਨਾਮ ਹਾਸਲ ਕਰ ਸਕਣ। ਲੁਧਿਆਣਾ ਦੇ ਵਿੱਚ ਡਿਪਟੀ ਮੇਅਰ ਅਤੇ ਵਾਰਡ ਨੰਬਰ ਚਾਲੀ ਦੇ ਕੌਂਸਲਰ ਪ੍ਰਿੰਸ ਜੋਹਰ ਦੇ ਇਲਾਕੇ ਦੇ ਵਿੱਚ ਲੱਗੇ ਗੁੰਮਸ਼ੁਦਾ ਪੋਸਟਰ। ਜਦੋਂ ਇਸ ਸੰਬੰਧੀ ਅ, ਡਿਪਟੀ ਮੇਅਰ ਦੇ ਦਫ਼ਤਰ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਡਿਪਟੀ ਮੇਅਰ ਆਪਣੇ ਦਫ਼ਤਰ ਦੇ ਵਿੱਚ ਮੌਜੂਦ ਸੀ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਕਿਹਾ ਕਿ ਮੈਂ ਗਰੀਬ ਘਰ ਦੇ ਵਿੱਚੋਂ ਉੱਠਿਆ ਹਾਂ, ਮਿਹਨਤ ਕਰਕੇ ਅੱਜ ਇਸ ਮੁਕਾਮ ਤੇ ਪਹੁੰਚਿਆ ਹਾਂ। ਇਹੀ ਚੀਜ਼ ਵਿਰੋਧੀਆਂ ਨੂੰ ਹਜ਼ਮ ਨਹੀਂ ਆ ਰਹੀ, ਇਸ ਕਰਕੇ ਚੋਣਾਂ ਦੇ ਨੇੜੇ ਵਿਰੋਧੀਆਂ ਦੇ ਵੱਲੋਂ ਅਜਿਹੇ ਕੰਮ ਕੀਤੇ ਜਾ ਰਹੇ ਨੇ। ਆਓ ਸੁਣਦੇ ਹਾਂ।
ਮੇਅਰ ਸਾਹਿਬ, ਕੀ ਕਹਿਣਾ ਚਾਹੋਗੇ? ਇੱਕ ਪੋਸਟਰ ਇਲਾਕੇ ਦੇ ਵਿੱਚ ਲਗਾਇਆ ਗਿਆ, ਫਿਲਹਾਲ ਤਾਂ ਹੁਣ ਨਹੀਂ ਹੈਗੇ, ਪਰ ਅ, ਜਿਹੜੇ ਪੋਸਟਰ ਦੀ ਜਿਹੜੀ ਵੀਡੀਓ ਹੈ ਕਾਫੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਕੀ ਕਹਿਣਾ ਚਾਹੋਗੇ ਉਹਦੇ ਬਾਰੇ?
ਦੇਖੋ, ਮੈਂ ਇੱਕ ਆਮ ਘਰ ਦਾ ਲੜਕਾ, ਆਮ ਆਦਮੀ ਪਾਰਟੀ ਨੇ ਮੈਨੂੰ ਕੌਂਸਲਰ ਬਣਾਇਆ, ਆਮ ਆਦਮੀ ਪਾਰਟੀ ਨੇ ਡਿਪਟੀ ਮੇਅਰ ਬਣਾਤਾ। ਕਈਆਂ ਤੋਂ ਇਹ ਚੀਜ਼ ਜਰ ਨਹੀਂ ਹੁੰਦੀ ਵੀ ਇੱਕ ਆਮ ਘਰ ਦਾ ਲੜਕਾ ਐਡੀ ਵੱਡੀ ਪੋਸਟ ਤੇ ਕਿੱਦਾਂ ਬਹਿ ਗਿਆ। ਦੇਖੋ, ਮੈਂ ਮੇਰਾ ਰਾਜਨੀਤੀ ਕੈਰੀਅਰ ਮੇਰਾ ਦੋ ਹਜ਼ਾਰ ਬਾਰਾਂ ਤੋਂ ਸ਼ੁਰੂ ਹੋਇਆ। ਮੈਂ ਦੋ ਹਜ਼ਾਰ ਬਾਰਾਂ ਤੋਂ ਕੰਮ ਕਰਦਾ ਆ ਰਿਹਾ। ਵਾਰਡ ਨੰਬਰ ਚਾਲੀ 'ਚ ਮੈਂ ਨੌ ਸੌ ਤਰੇਹਠ ਵੋਟਾਂ ਦੀ ਲੀਡ ਨਾਲ ਜਿੱਤਿਆ। ਮੈਂ ਕੋਈ ਦਸ ਵੀਹ, ਕੋਈ ਪੰਜਾਹ ਸੌ ਵੋਟ ਤੇ ਨਹੀਂ ਜਿੱਤਿਆ, ਮੈਂ ਨੌ ਸੌ ਤਰੇਹਠ ਵੋਟਾਂ ਤੇ ਜਿੱਤਿਆ ਵਾਂ। ਜੇ ਲੋਕਾਂ ਦਾ ਜੇ ਮੈਂ ਲੋਕਾਂ ਦੇ ਕੰਮ ਕੀਤੇ ਸੀ ਤਾਂ ਲੋਕਾਂ ਨੇ ਮੈਨੂੰ ਵੋਟ ਪਾਈ। ਹੁਣ ਫਰਕ ਇੰਨਾ ਵਾ, ਹੁਣ ਅੱਜ ਦੀ ਡੇਟ 'ਚ ਦੇਖੋ, ਮੈਂ ਤੁਹਾਨੂੰ ਅੱਜ ਕਰੰਟ ਦੱਸ ਰਿਹਾ, ਦੋ ਕਰੋੜ ਦੇ ਕੰਮ ਦੇ ਵਰਕ ਆਰਡਰ ਆ ਮੇਰੇ ਕੋਲ ਮੇਰੇ ਵਾਰਡ ਦੇ, ਜਿਹਦੇ ਮੈਂ ਇੱਕ ਅੱਧੇ ਦਿਨ 'ਚ ਅਸੀਂ ਮਹੂਰਤ ਕਰਕੇ ਕੰਮ ਸ਼ੁਰੂ ਕਰਨ ਜਾ ਰਹੇ ਹਾਂ, ਤੇ ਅੱਠ ਕਰੋੜ ਦੇ ਵਰਕ ਆਰਡਰ ਜਿਹੜੇ ਹਫਤਾ, ਦਸ ਦਿਨ, ਵੀਹ ਦਿਨ ਦੇ ਵਿੱਚ ਉਹ ਟੈਕਨੀਕਲ ਪ੍ਰੋਸੈਸ ਹੁੰਦੇ ਟੈਂਡਰ ਦੇ, ਉਸ ਤੋਂ ਬਾਅਦ ਅੱਠ ਕਰੋੜ ਦੇ ਕੰਮ ਮੈਂ ਹੋਰ ਕਰਨ ਜਾ ਰਿਹਾ ਵਾਰਡ ਦੇ। ਠੀਕ ਹੈ ਜੀ। ਮੇਰੇ ਵਾਰਡ ਦੇ ਵਿੱਚ ਤੁਸੀਂ ਜਾ ਕੇ, ਮੈਂ ਤੁਹਾਨੂੰ ਸਾਰਿਆਂ ਨੂੰ ਕਹਿ ਰਿਹਾ, ਤੁਸੀਂ ਮੀਡੀਆ ਵਾਲੇ ਹੋ, ਮੇਰੇ ਵਾਰਡ ਦੇ ਵਿੱਚ ਕੁਆਲਿਟੀ ਚੌਂਕ ਦੇ ਵਿੱਚ ਸਰਕਾਰੀ ਸਕੂਲ ਦੀ ਇੱਕ ਬਿਲਡਿੰਗ ਸੀ। ਉਹ ਸਕੂਲ ਦੀ ਬਿਲਡਿੰਗ ਅੱਜ ਵੀ ਖੜੀ ਆ, ਜਾ ਕੇ ਦੇਖੋ। ਮੈਂ ਸਾਰੇ ਸਾਰੀ ਪਬਲਿਕ ਨੂੰ ਕਹਿ ਰਿਹਾ, ਜਾਓ ਉੱਥੇ ਜਾ ਕੇ ਦੇਖੋ। ਸੱਤਰ ਸਾਲ ਪਹਿਲਾਂ ਦੀ ਮੈਨੂੰ ਐਂਟਰੀ ਮਿਲੀ। ਜਦੋਂ ਮੈਂ ਪਤਾ ਕਰਾਇਆ ਉੱਥੋਂ ਵੀ ਸਕੂਲ ਕਦੋਂ ਬਣਿਆ, ਤਾਂ ਮੈਨੂੰ ਸਕੂਲ ਟੀਚਰ ਨੇ ਦੱਸਿਆ ਵੀ ਸਰ, ਲਾਸਟ ਐਂਟਰੀ ਅਸੀਂ ਚੈੱਕ ਕੀਤੀ, ਸੱਤਰ ਸਾਲ ਪੁਰਾਣੀ ਆ। ਉਹ ਦੋ ਮੰਜ਼ਲੀ ਸਕੂਲ ਬਣਿਆ ਸੀ, ਠੀਕ ਹੈ ਜੀ। ਉਹਦੇ ਵਿੱਚ ਸਕੂਲ ਦੇ ਹਾਲਾਤ ਇੰਨੇ ਮਾੜੇ ਸੀ ਵੀ ਉਹ ਬਿਲਡਿੰਗ ਗਿਰ ਸਕਦੀ ਸੀ। ਮੈਂ ਆਪਣੇ ਵੱਲੋਂ ਲੈਟਰ ਲਿਖਿਆ ਡੀਸੀ ਸਾਹਿਬ ਨੂੰ, ਡੀਓ ਮੈਡਮ ਨੂੰ। ਸਾਰਾ ਸਕੂਲ ਬੱਚਿਆਂ ਦੇ ਜਦੋਂ ਮੈਂ ਚਿਹਰਾ ਦੇਖਿਆ ਨਾ ਜੀ, ਮੈਨੂੰ ਐਂ ਲੱਗਿਆ ਵੀ ਸਾਰਾ ਕੰਮ ਇੱਕ ਸਾਈਡ, ਸਕੂਲ ਦਾ ਕੰਮ ਇੱਕ ਸਾਈਡ। ਜਿਹੜੇ ਅੱਠ ਕਰੋੜ ਦੇ ਮੈਂ ਤੁਹਾਨੂੰ ਕੰਮ ਦੱਸ ਰਿਹਾ, ਡਿਵੈਲਪਮੈਂਟ ਦੇ ਕੰਮ ਨੇ, ਤੇ ਜਿਹੜੇ ਸਕੂਲ ਦਾ ਕੰਮ ਸੀ, ਮੈਂ ਡੀਸੀ ਸਾਹਿਬ ਕੋਲ ਗਿਆ, ਪੌਣੇ ਤਿੰਨ ਕਰੋੜ ਰੁਪਈਆ ਡੀਸੀ ਸਾਹਿਬ ਨੇ ਪਾਸ ਕੀਤਾ। ਤੁਸੀਂ ਪਿੱਛੇ ਸ਼ਾਇਦ ਦੇਖੀ ਹੋਊਗੀ, ਮੇਰੇ ਇੱਕ ਦੋਸਤ ਵੱਲੋਂ ਕਿਤੇ ਕਿਸੇ ਨੇ ਵੀਡੀਓ ਬਣਾ ਕੇ ਵਾਇਰਲ ਵੀ ਹੋਈ ਸੀ, ਤੁਸੀਂ ਦੇਖੀ ਵੀ ਹੋਊਗੀ ਕਿ ਉਹ ਸਕੂਲ ਦੀ ਬਿਲਡਿੰਗ ਅੱਜ ਤਿੰਨ ਮਹੀਨੇ ਹੋ ਗਏ ਟੈਕਨੀਕਲ ਪ੍ਰੋਸੈਸ ਹੁੰਦੇ ਨੇ, ਉਹ ਹੋਰ ਮਹੀਨੇ ਨੂੰ ਉਹਦਾ ਕੰਮ ਸ਼ੁਰੂ ਹੋ ਜਾਊਗਾ ਸਕੂਲ ਦਾ। ਪਰ ਬੱਚਿਆਂ ਦੀ ਜਾਨ ਸਭ ਤੋਂ ਕੀਮਤੀ ਸੀ। ਸਾਢੇ ਅੱਠ ਸੌ ਬੱਚਾ ਉਹ ਸਕੂਲ ਦੇ ਵਿੱਚ ਪੜ੍ਹ ਰਿਹਾ ਸੀ। ਉਹ ਬੱਚਿਆਂ ਨੂੰ ਮੈਂ ਸਾਢੇ ਅੱਠ ਸੌ ਨੂੰ ਵਾਰਡ ਨੰਬਰ ਚਾਲੀ ਦੇ ਵਿੱਚ ਹੀ ਪ੍ਰਾਈਵੇਟ ਜਗ੍ਹਾ ਦੇ ਉੱਤੇ ਮੈਂ ਉਹਨਾਂ ਨੂੰ ਜਗ੍ਹਾ ਦਵਾਈ ਤੇ ਬੱਚੇ ਜਿਹੜੇ ਸੇਫ, ਉਹਨਾਂ ਦੀ ਪੜ੍ਹਾਈ ਚੱਲ ਰਹੀ ਹੈ, ਉੱਥੇ ਉਹ ਬੱਚੇ ਪੜ੍ਹ ਰਹੇ ਨੇ। ਤੁਸੀਂ ਸਵੇਰੇ, ਹੁਣ ਤਾਂ ਚਲੋ ਰਾਤ ਹੋ ਗਈ, ਸਵੇਰੇ ਬਿਨਾਂ ਦੱਸੇ ਜਿਹੜਾ ਮਰਜ਼ੀ ਜਾਓ, ਪਹਿਲਾਂ ਸਕੂਲ ਦੇ ਹਾਲਾਤ ਦੇਖ ਲਿਓ, ਫਿਰ ਜਿੱਥੇ ਬੱਚੇ ਟੈਂਪਰੇਰੀ ਜਗ੍ਹਾ ਦੇ ਕੇ ਪ੍ਰਾਈਵੇਟ ਉੱਥੇ ਬਿਠਾਏ, ਉੱਥੋਂ ਵੀ ਮੈਂ ਇੱਕ ਜਗ੍ਹਾ ਹੋਰ ਮੈਨੂੰ ਵਧੀਆ ਮਿਲ ਰਹੀ ਆ ਵਾਰਡ 'ਚ, ਮੈਂ ਬੱਚਿਆਂ ਨੂੰ ਉਸ ਜਗ੍ਹਾ ਤੇ ਵੀ ਸ਼ਿਫਟ ਕਰਨਾ ਸੋਚ ਰਿਹਾ ਵੀ ਯਾਰ ਜਦ ਤੱਕ ਸਕੂਲ ਨਹੀਂ ਬਣੂ, ਬੱਚਿਆਂ ਨੂੰ ਬਹੁਤ ਵਧੀਆ ਮਾਹੌਲ ਮਿਲਣਾ ਚਾਹੀਦਾ। ਹੁਣ ਇੰਨੇ ਕੰਮ ਨੇ, ਠੀਕ ਹੈ ਜੀ, ਹੁਣ ਇੰਨੇ ਕੰਮ ਜਦੋਂ ਵਾਰਡ ਨੰਬਰ ਚਾਲੀ 'ਚ ਹੋ ਰਹੇ ਨੇ ਤੇ ਨੈਚੁਰਲ ਆ, ਓਪੋਜੀਸ਼ਨ ਨੂੰ ਤਾਂ ਘਬਰਾਹਟ ਪੈਣੀ ਆ ਵੀ।
ਅੱਛਾ ਪ੍ਰੀਤ ਜੀ, ਲੱਗਦਾ ਹੈ ਕਿਤੇ ਨਾ ਕਿਤੇ ਜਿਹੜੇ ਇਹ ਪੋਸਟਰ ਲੱਗੇ ਨੇ ਅ, ਨਿੰਦਣਯੋਗ ਹੈ, ਕਿਉਂਕਿ ਕਾਫੀ ਵੱਡੇ ਅਹੁਦੇ ਤੋਂ ਤੁਸੀਂ ਬੈਠੇ ਹੋ ਤੇ ਆਪੋਜੀਸ਼ਨ ਵੱਲੋਂ ਇਸ ਤਰੀਕੇ ਦਾ ਕੰਮ ਕਰਨਾ ਨਿੰਦਣਯੋਗ।
ਦੇਖੋ, ਜਿਹੜਾ ਮਾੜਾ ਕਰਮ ਆ ਤਾਂ ਮਾੜਾ ਜ਼ਰੂਰ ਆ, ਪਰ ਮੈਂ ਬਹੁਤ ਇੱਕ ਗੱਲ ਜਾਣਦਾ, ਮੈਨੂੰ ਅਗਰ ਉਰੇ ਤੱਕ ਕਿਸੇ ਨੇ ਬਿਠਾਇਆ ਤਾਂ ਮੈਨੂੰ ਸਾਡੇ ਵਾਰਡ ਦੇ ਲੋਕਾਂ ਨੇ ਤੇ ਪਰਮ ਪਿਤਾ ਪਰਮਾਤਮਾ ਨੇ ਮੇਰੇ ਤੇ ਬਹੁਤ ਅਪਾਰ ਕਿਰਪਾ ਕੀਤੀ ਆ, ਬਹੁਤ ਜ਼ਿਆਦਾ, ਕਿ ਮੈਨੂੰ ਇੰਨਾ ਮਾਣ ਦਿੱਤਾ ਇੰਨੀ ਛੋਟੀ ਉਮਰ 'ਚ, ਤੇ ਮੈਂ ਤਾਂ ਸਿਰਫ ਕੰਮ ਹੀ ਕਰਨੇ ਆ। ਹੁਣ ਗੱਲ ਰਹੀ ਵਾਰਡ ਨੰਬਰ ਚਾਲੀ ਦੀ, ਜਿੱਥੇ ਪੋਸਟਰ ਲੱਗੇ ਨੇ, ਡਿਪਟੀ ਮੇਅਰ ਲੁਧਿਆਣੇ ਸ਼ਹਿਰ ਦਾ, ਪਚਾਨਵੇਂ ਵਾਰਡ ਆਉਂਦੇ ਮੇਰੇ ਅੰਡਰ, ਤੇ ਮੈਂ ਲੁਧਿਆਣੇ ਸ਼ਹਿਰ ਦੇ ਵਿੱਚ ਅਗਰ ਤੁਸੀਂ ਕੋਈ ਵੀ ਵੀਡੀਓ ਦੇਖ ਰਹੇ ਹੋ ਜਾਂ ਦੇਖੋਗੇ, ਹੁਣ ਤੁਹਾਡੇ ਮਹੱਲੇ ਦੇ ਵਿੱਚ ਅਗਰ ਕੋਈ ਵੀ ਇੱਟ ਵੀ ਲੱਗੀ ਹੋਊਗੀ ਨਾ ਜੀ, ਕੋਈ ਸੜਕ, ਕੋਈ ਟਿਊਬਵੈੱਲ, ਕੋਈ ਲਾਈਟ, ਕੋਈ ਪਾਰਕ, ਕੋਈ ਪਾਣੀ, ਅਗਰ ਕੁਝ ਵੀ ਹੁੰਦਾ ਹੋਊਗਾ ਤਾਂ ਬਤੌਰ ਡਿਪਟੀ ਮੇਅਰ ਉਹਦੇ ਮੈਂ ਪਾਸ ਕਰਦਾ, ਮੇਅਰ ਸਾਹਿਬ ਪਾਸ ਕਰਦੇ ਆ, ਸੀਨੀਅਰ ਡਿਪਟੀ ਮੇਅਰ ਸਾਹਿਬ ਤੇ ਕਮਿਸ਼ਨਰ ਸਾਹਿਬ। ਅੱਜ ਮੈਂ ਤੁਹਾਨੂੰ ਦੱਸਣ ਲੱਗਿਆ ਡਿਪਟੀ ਮੇਅਰ ਤੇ ਮੇਅਰ ਤੇ ਸੀਨੀਅਰ ਡਿਪਟੀ ਮੇਅਰ ਦਾ ਪ੍ਰੋਟੋਕੋਲ ਕੀ ਹੈ, ਉਹਨਾਂ ਦੇ ਕੀ ਕੰਮ ਹੁੰਦੇ ਨੇ। ਚਾਰ ਬੰਦੇ ਐਫ ਐਨ ਸੀ ਸੀ ਦੇ ਵਿੱਚ ਬੈਠਦੇ ਨੇ, ਉਹਦੇ ਵਿੱਚੋਂ ਇੱਕ ਮੈਂ ਹਾਂ। ਅਸੀਂ ਸਾਢੇ ਗਿਆਰਾਂ ਸੌ ਕਰੋੜ ਰੁਪਏ ਦਾ ਬਜਟ ਆ ਲੁਧਿਆਣੇ ਸ਼ਹਿਰ ਦਾ। ਉਹ ਜਿੰਨੇ ਪਚਾਨਵੇਂ ਵਾਰਡਾਂ 'ਚ ਕੰਮ ਹੁੰਦੇ ਆ, ਅਗਰ ਕੋਈ ਵੀ ਕੌਂਸਲਰ ਸਾਥੀ, ਚਾਹੇ ਕੋਈ ਓਪੋਜੀਸ਼ਨ ਦਾ ਚਾਹੇ ਸਾਡੀ ਪਾਰਟੀ ਦਾ ਕੌਂਸਲਰ, ਕੌਂਸਲਰ ਆ, ਜਿੰਨੇ ਐਮਐਲਏ ਸਾਹਿਬ ਸਤਿਕਾਰਯੋਗ ਨੇ, ਮੰਤਰੀ ਸਾਹਿਬ, ਅਗਰ ਉਹਨਾਂ ਦੇ ਹਲਕੇ ਦਾ ਵੀ ਕੋਈ ਕੰਮ ਆ ਨਾ, ਤਾਂ ਉਹ ਇੱਕ ਲੈਟਰ ਆਪਣੇ ਲੈਟਰ ਪੈਡ ਤੇ ਲਿਖ ਕੇ ਸਾਡੇ ਕੋਲ ਭੇਜਦੇ ਨੇ, ਤਾਂ ਉਹ ਡਿਸਕਸ ਕਰਕੇ ਉਹਨੂੰ ਪਾਸ ਕਰਕੇ ਫੇਰ ਜਾ ਕੇ ਲੁਧਿਆਣੇ ਸ਼ਹਿਰ 'ਚ ਕੰਮ ਹੁੰਦਾ। ਅਗਰ ਲੁਧਿਆਣੇ ਸ਼ਹਿਰ ਜਿੰਨੇ ਕੰਮ ਹੋ ਰਹੇ ਨੇ, ਮੈਂ ਕੱਲ ਅਸੀਂ ਪਤਾ ਕੀਤਾ ਇੱਕ ਸੌ ਅੱਸੀ ਕਰੋੜ ਰੁਪਏ ਦੇ, ਇੱਕ ਸੌ ਅੱਸੀ ਕਰੋੜ ਦੇ ਕੰਮ ਪਾਸ ਕੀਤੇ ਨੇ ਜੀ, ਤੇ ਚਾਰ ਸੌ ਦੋ ਸੌ ਕਰੋੜ ਦੇ ਕੰਮ ਅਸੀਂ ਹੋਰ ਪਾਸ ਕਰਨ ਜਾ ਰਹੇ ਹਾਂ। ਸਾਡੇ ਕੋਲ ਇੰਨਾ ਫਾਈਨੈਂਸ਼ੀਅਲੀ ਪੇਮੈਂਟ ਪਈ ਆ ਕਾਰਪੋਰੇਸ਼ਨ ਕੋਲ।
ਅੱਛਾ
ਲੋਕ ਕਹਿੰਦੇ ਨੇ ਕਿਤੇ ਕਾਰਪੋਰੇਸ਼ਨ ਕੋਲ ਪੈਸੇ ਨਹੀਂ, ਕਾਰਪੋਰੇਸ਼ਨ ਕੋਲ ਬਹੁਤ ਪੈਸਾ, ਪਰ ਉਹ ਪੈਸਾ ਸਾਰਾ ਤੁਹਾਡਾ ਸਾਰਿਆਂ ਦਾ, ਤੁਹਾਡਾ ਟੈਕਸ ਰੂਪੀ ਪੈਸਾ।
ਪ੍ਰੀਤ ਜੀ, ਇੱਕ ਜਾਂਦੇ ਛੋਟਾ ਲਾਸਟ ਸਵਾਲ ਹੈ, ਤੇ ਕਹਿੰਦੇ ਜਿਹੜਾ ਤੁਹਾਨੂੰ ਲੱਭੂਗਾ ਉਹ ਜਿਹੜਾ ਇਨਾਮ ਦੀ ਅਮਾਉਂਟ ਵੀ ਰੱਖੀ ਗਈ, ਫਿਲਹਾਲ ਤਾਂ ਜਿਹੜੀ ਅਮਾਊ- ਅਹ ਜਿਹੜੀ ਅਮਾਉਂਟ ਆ ਉਹ ਛੋਟੀ ਰੱਖੀ ਗਈ, ਤੇ ਜਿਵੇਂ ਤੁਸੀਂ ਅਹ ਜਿਵੇਂ ਲੋਕ ਬੈਠੇ ਸੈਂਕੜੇ ਤਾਦਾਦ 'ਚ ਬੈਠੇ ਨੇ, ਲੱਗਦਾ ਜਿਹੜੀ ਅਮਾਉਂਟ ਰੱਖੀ ਤਾਂ ਉਹਨਾਂ ਨੇ ਛੋਟੀ ਹੈ, ਉਹਨਾਂ ਨੂੰ ਇਨਾਮ ਜਿਹੜਾ ਰੱਖਣਾ ਮਹਿੰਗਾ ਪੈ ਜਾਊਗਾ?
ਨਹੀਂ, ਦੇਖੋ, ਮੈਂ ਇੰਨੀ ਗੱਲ ਨਹੀਂ ਕਹਿੰਦਾ, ਮੈਂ ਬਹੁਤ ਦੇਖੋ ਦੇਖੋ ਮੈਂ ਦੱਸ ਮੈਂ ਦੱਸ ਮੈਂ ਦੱਸ ਮੈਂ ਦੱਸ
ਜਾਂਚ, ਇਸ ਚੀਜ਼ ਦੀ ਜਾਂਚ ਕਰਾਓਗੇ ਸ਼ਰਾਰਤ?
ਜੀ।
ਮੈਂ ਬਹੁਤ ਆਮ ਇਨਸਾਨ ਹਾਂ। ਪਰਮਾਤਮਾ ਕਰੇ ਮੇਰੇ 'ਚ ਕਦੀ ਹੰਕਾਰ ਨਾ ਆਵੇ, ਹਾਲੇ ਤੱਕ ਤਾਂ ਆਇਆ ਨਹੀਂ। ਮੈਨੂੰ ਕਿਸੇ ਨਾਲ ਕੋਈ ਨਫ਼ਰਤ ਨਹੀਂ ਹੈ, ਕਿਸੇ ਨਾਲ ਵੀ ਕੋਈ ਨਫ਼ਰਤ। ਜਿਸ ਬੰਦੇ ਨੇ ਵੀ ਪੋਸਟਰ ਲਾਇਆ, ਮੈਨੂੰ ਉਹਦੇ ਨਾਲ ਵੀ ਨਫ਼ਰਤ ਨਹੀਂ ਹੈ।
ਕਾਰਵਾਈ ਦੀ ਮੰਗ ਕਰਦੇ ਹੋ?
ਦੇਖੋ ਮੇਰਾ ਬ੍ਰਦਰ, ਮੈਂ ਬਹੁਤ ਮੈਂ ਸਿਰਫ ਪੋਜ਼ਿਟਿਵ ਰਾਜਨੀਤੀ ਕਰਦਾ, ਮੈਨੂੰ ਕੋਈ ਕਿਸੇ ਨਾਲ ਗੁੱਸਾ ਨਹੀਂ ਆਉਂਦਾ। ਮੈਨੂੰ ਅਗਰ ਛੱਡੋ ਇੱਕ ਹਜ਼ਾਰ ਪੋਸਟਰ ਕੋਈ ਲਾ ਦੇਵੇ, ਮੇਰੇ ਸਾਹਮਣੇ ਵੀ ਕੋਈ ਲਾ ਦੇ, ਮੈਨੂੰ ਤਾਂ ਵੀ ਕੋਈ ਗੁੱਸਾ ਨਹੀਂ ਆਉਂਦਾ। ਮੈਨੂੰ ਸਿਰਫ ਇੰਨਾ ਪਤਾ, ਮੈਨੂੰ ਮਹਾਰਾਜ ਨੇ ਭਾਗ ਲਾਏ ਆ, ਮੈਂ ਉਸ ਪਰਮਾਤਮਾ ਦੇ ਰਜ਼ਾ ਤੇ ਰਹਿਣ ਵਾਲਾ ਬੰਦਾ। ਮੈਨੂੰ ਕਿਸੇ ਨਾਲ ਕੋਈ ਨਫ਼ਰਤ ਨਹੀਂ, ਨਾ ਮੈਨੂੰ ਕੋਈ ਗੁੱਸਾ। ਮੈਂ ਸਿਰਫ ਕੰਮ ਕਰ ਰਿਹਾ ਡਿਵੈਲਪਮੈਂਟ ਦੇ, ਉਹ ਜਿੰਨੇ ਮਰਜ਼ੀ ਕਰੋ।
ਠੀਕ ਹੈ।
ਸੋ ਦੱਸ ਦਈਏ ਕਿ ਡਿਪਟੀ ਮੇਅਰ ਦੇ ਗੁੰਮਸ਼ੁਦਾ ਹੋਣ ਦੇ ਪੋਸਟਰ ਲਗਾ ਕੇ ਪੰਜ ਸੌ ਰੁਪਏ ਦਾ ਇਨਾਮ ਰੱਖਿਆ ਗਿਆ ਕਿ ਜਿਹੜਾ ਲੱਭੇਗਾ ਉਸ ਨੂੰ ਪੰਜ ਸੌ ਰੁਪਏ ਇਨਾਮ ਦਿੱਤਾ ਜਾਵੇਗਾ, ਪਰ ਦੂਜੇ ਪਾਸੇ ਡਿਪਟੀ ਮੇਅਰ ਆਪਣੇ ਦਫ਼ਤਰ ਦੇ ਵਿੱਚ ਮੌਜੂਦ ਸਨ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।